ਭਾਰਤੀ ਫੌਜ ਦੀ ਪੱਛਮੀ ਕਮਾਂਡ ਨੇ 18 ਮਈ 2025 ਨੂੰ ਆਪਣੇ ਅਧਿਕਾਰਤ ਐਕਸ ਹੈਂਡਲ ਤੇ ਆਪਰੇਸ਼ਨ ਸਿੰਦੂਰ ਦਾ ਇੱਕ ਨਵਾਂ ਵੀਡੀਓ ਸਾਂਝਾ ਕੀਤਾ ਹੈ, ਜਿਸ ਵਿੱਚ Pakistan ਵਿੱਚ ਅੱਤਵਾਦੀ ਟਿਕਾਣਿਆਂ ਵਿਰੁੱਧ ਕੀਤੀ ਗਈ ਸਟੀਕ ਅਤੇ ਯੋਜਨਾਬੱਧ ਕਾਰਵਾਈ ਨੂੰ ਦਰਸਾਇਆ ਗਿਆ ਹੈ। ਫੌਜ ਨੇ ਵੀਡੀਓ ਵਿੱਚ ਕਿਹਾ ਹੈ, ਯੋਜਨਾਬੱਧ, ਸਿਖਲਾਈ ਪ੍ਰਾਪਤ ਅਤੇ ਕਾਰਵਾਈ ਕੀਤੀ, ਇਨਸਾਫ ਹੋਇਆ। ਫੌਜ ਵੱਲੋਂ ਜਾਰੀ ਕੀਤੇ ਗਏ ਇੱਕ ਵੀਡੀਓ ਵਿੱਚ ਇੱਕ ਸੁਰੱਖਿਆ ਕਰਮਚਾਰੀ ਨੂੰ ਇਹ ਕਹਿੰਦੇ ਸੁਣਿਆ ਜਾ ਸਕਦਾ ਹੈ, ਆਪਰੇਸ਼ਨ ਸਿੰਦੂਰ Pakistan ਲਈ ਇੱਕ ਸਬਕ ਸੀ ਜੋ ਉਸਨੇ ਦਹਾਕਿਆਂ ਤੋਂ ਨਹੀਂ ਸਿੱਖਿਆ ਸੀ। ਫੌਜ ਦੇ ਸਿਪਾਹੀ ਨੇ ਕਿਹਾ, ਇਹ ਪਹਿਲਗਾਮ ਅੱਤਵਾਦੀ ਹਮਲੇ ਨਾਲ ਸ਼ੁਰੂ ਹੋਇਆ ਸੀ। ਕੋਈ ਗੁੱਸਾ ਨਹੀਂ ਸੀ, ਲਾਵਾ ਸੀ। ਮੇਰੇ ਮਨ ਵਿੱਚ ਸਿਰਫ ਇੱਕ ਹੀ ਵਿਚਾਰ ਸੀ, ਇਸ ਵਾਰ ਅਸੀਂ ਉਸ ਨੂੰ ਅਜਿਹਾ ਸਬਕ ਸਿਖਾਵਾਂਗੇ ਕਿ ਉਹਨਾਂ ਦੀਆਂ ਪੀੜ੍ਹੀਆਂ ਵੀ ਇਸ ਨੂੰ ਯਾਦ ਰੱਖਣਗੀਆਂ। ਆਪਰੇਸ਼ਨ ਸਿੰਦੂਰ ਬਦਲੇ ਦੀ ਕਾਰਵਾਈ ਨਹੀਂ ਸੀ, ਇਹ ਨਿਆਂ ਸੀ। 9 ਮਈ ਦੀ ਰਾਤ ਨੂੰ ਲਗਭਗ 9 ਵਜੇ ਭਾਰਤੀ ਫੌਜ ਨੇ ਜੰਗਬੰਦੀ ਦੀ ਉਲੰਘਣਾ ਕਰਨ ਵਾਲਿਆਂ ਸਾਰੀਆਂ ਦੁਸ਼ਮਣ ਚੌਂਕੀਆਂ ਨੂੰ ਢਾਹ ਦਿੱਤਾ ਹੈ। ਆਪਰੇਸ਼ਨ ਸਿੰਦੂਰ ਇੱਕ ਕਾਰਵਾਈ ਨਹੀਂ ਸੀ, ਇਹ Pakistan ਲਈ ਇੱਕ ਸਬਕ ਸੀ ਜੋ ਉਸਨੇ ਕਈ ਦਹਾਕਿਆਂ ਤੋਂ ਨਹੀਂ ਸਿੱਖਿਆ ਸੀ। 7 ਮਈ 2025 ਨੂੰ ਸਵੇਰੇ 1:05 ਵਜੇ ਸ਼ੁਰੂ ਹੋਇਆ ਅਤੇ 1:30 ਵਜੇ ਖਤਮ ਹੋਇਆ ਆਪਰੇਸ਼ਨ ਸਿੰਦੂਰ, ਜਿਸ ਵਿੱਚ ਭਾਰਤੀ ਫੌਜ ਨੇ Pakistan ਅਤੇ Pakistan ਦੇ ਕਬਜ਼ੇ ਵਾਲੇ ਕਸ਼ਮੀਰ POK ਵਿੱਚ ਅੱਤਵਾਦੀਆਂ ਦੇ ਉਸ ਦੇ ਨੈਟਵਰਕ ਨੂੰ ਸਿਰਫ 25 ਮਿੰਟਾਂ ਵਿੱਚ 9 ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾ ਕੇ ਢੁਕਵਾਂ ਜਵਾਬ ਦਿੱਤਾ ਹੈ। ਇਸ ਕਾਰਵਾਈ ਵਿੱਚ 24 ਮਿਸਾਈਲਾਂ ਦੀ ਵਰਤੋਂ ਕੀਤੀ ਗਈ, ਜਿਸ ਵਿੱਚ SCALP cruise missile ਅਤੇ ਸਮਾਰਟ ਬੰਬ ਸ਼ਾਮਲ ਸਨ। ਇਸ ਕਾਰਵਾਈ ਦਾ ਮੁੱਖ ਉਦੇਸ਼ 22 ਅਪ੍ਰੈਲ ਨੂੰ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਵਿੱਚ ਮਾਰੇ ਗਏ 26 ਨਿਰਦੋਸ਼ ਨਾਗਰਿਕਾਂ ਦੀ ਮੌਤ ਦਾ ਬਦਲਾ ਲੈਣਾ ਸੀ। ਹਮਲੇ ਤੋਂ ਬਾਅਦ Pakistan ਨੇ ਕੰਟਰੋਲ ਰੇਖਾ ਅਤੇ ਜੰਮੂ ਕਸ਼ਮੀਰ ਦੇ ਨਾਲ-ਨਾਲ ਗੋਲਾਬਾਰੀ ਕੀਤੀ ਅਤੇ ਸਰਹੱਦੀ ਖੇਤਰਾਂ ਵਿੱਚ ਡਰੋਨ ਹਮਲੇ ਕਰਨ ਦੀ ਅਸਫਲ ਕੋਸ਼ਿਸ਼ ਵੀ ਕੀਤੀ। ਸੋ ਇਹ ਵੀਡੀਓ ਜਿਹੜਾ ਭਾਰਤੀ ਫੌਜ ਨੇ ਸਾਂਝਾ ਕੀਤਾ ਹੈ, ਇਸ ਵਿੱਚ ਤੁਸੀਂ ਸਿੱਧੇ ਤੌਰ ਤੇ ਦੇਖ ਸਕਦੇ ਹੋ ਕਿ ਭਾਰਤੀ ਫੌਜ ਨੇ ਕਿਸ ਤਰੀਕੇ ਨਾਲ Pakistan ਨੂੰ ਪੈਰਾਂ ਹੇਠ ਲਿਆ ਦਿੱਤਾ ਸੀ। Pakistan ਨੂੰ ਇਹ ਸਿੱਖਣ ਤੇ ਮਜਬੂਰ ਕਰ ਦਿੱਤਾ ਸੀ ਕਿ ਭਾਰਤ ਨਾਲ ਸੌਦਾ ਮਹਿੰਗਾ ਪਵੇਗਾ। ਉਧਰ ਅਮਿਤ ਸ਼ਾਹ ਨੇ ਵੀ ਇੱਕ ਗੱਲ ਸਾਫ਼ ਕਰ ਦਿੱਤੀ ਹੈ ਕਿ ਜੇਕਰ ਅੱਤਵਾਦ ਦਾ ਸਾਥ ਨਹੀਂ ਛੱਡੇਗਾ Pakistan ਤੇ ਬੂੰਦ ਬੂੰਦ ਲਈ ਤਰਸੇਗਾ Pakistan. ਸੋ Pakistan ਨੂੰ ਵੀ ਹੁਣ ਇਹ ਹੋਸ਼ ਆ ਗਿਆ ਹੋਵੇਗਾ ਕਿ ਭਾਰਤ ਆਪਣੇ ਬਲਬੂਤੇ ਤੇ ਕੀ ਕੁਝ ਕਰ ਸਕਦਾ ਹੈ। ਭਾਰਤੀ ਫੌਜ ਦੀ ਪੱਛਮੀ ਕਮਾਂਡ ਨੇ 18 ਮਈ 2025 ਨੂੰ ਆਪਣੇ ਅਧਿਕਾਰਤ ਐਕਸ ਹੈਂਡਲ ਤੇ ਆਪਰੇਸ਼ਨ ਸਿੰਦੂਰ ਦਾ ਇੱਕ ਨਵਾਂ ਵੀਡੀਓ ਸਾਂਝਾ ਕੀਤਾ ਹੈ, ਜਿਸ ਵਿੱਚ Pakistan ਵਿੱਚ ਅੱਤਵਾਦੀ ਟਿਕਾਣਿਆਂ ਵਿਰੁੱਧ ਕੀਤੀ ਗਈ ਸਟੀਕ ਅਤੇ ਯੋਜਨਾਬੱਧ ਕਾਰਵਾਈ ਨੂੰ ਦਰਸਾਇਆ ਗਿਆ ਹੈ।
ਫੌਜ ਨੇ ਵੀਡੀਓ ਵਿੱਚ ਕਿਹਾ ਹੈ, ਯੋਜਨਾਬੱਧ, ਸਿਖਲਾਈ ਪ੍ਰਾਪਤ ਅਤੇ ਕਾਰਵਾਈ ਕੀਤੀ ਇਨਸਾਫ ਹੋਇਆ। ਫੌਜ ਵੱਲੋਂ ਜਾਰੀ ਕੀਤੇ ਗਏ ਇੱਕ ਵੀਡੀਓ ਵਿੱਚ ਇੱਕ ਸੁਰੱਖਿਆ ਕਰਮਚਾਰੀ ਨੂੰ ਇਹ ਕਹਿੰਦੇ ਸੁਣਿਆ ਜਾ ਸਕਦਾ ਹੈ, ਆਪਰੇਸ਼ਨ ਸਿੰਦੂਰ Pakistan ਲਈ ਇੱਕ ਸਬਕ ਸੀ ਜੋ ਉਸਨੇ ਦਹਾਕਿਆਂ ਤੋਂ ਨਹੀਂ ਸਿੱਖਿਆ ਸੀ। ਫੌਜ ਦੇ ਸਿਪਾਹੀ ਨੇ ਕਿਹਾ, ਇਹ ਪਹਿਲਗਾਮ ਅੱਤਵਾਦੀ ਹਮਲੇ ਨਾਲ ਸ਼ੁਰੂ ਹੋਇਆ ਸੀ। ਕੋਈ ਗੁੱਸਾ ਨਹੀਂ ਸੀ, ਲਾਵਾ ਸੀ। ਮੇਰੇ ਮਨ ਵਿੱਚ ਸਿਰਫ ਇੱਕ ਹੀ ਵਿਚਾਰ ਸੀ, ਇਸ ਵਾਰ ਅਸੀਂ ਉਸ ਨੂੰ ਅਜਿਹਾ ਸਬਕ ਸਿਖਾਵਾਂਗੇ ਕਿ ਉਹਨਾਂ ਦੀਆਂ ਪੀੜ੍ਹੀਆਂ ਵੀ ਇਸ ਨੂੰ ਯਾਦ ਰੱਖਣਗੀਆਂ। ਆਪਰੇਸ਼ਨ ਸਿੰਦੂਰ ਬਦਲੇ ਦੀ ਕਾਰਵਾਈ ਨਹੀਂ ਸੀ, ਇਹ ਨਿਆਂ ਸੀ। 9 ਮਈ ਦੀ ਰਾਤ ਨੂੰ ਲਗਭਗ 9 ਵਜੇ ਭਾਰਤੀ ਫੌਜ ਨੇ ਜੰਗਬੰਦੀ ਦੀ ਉਲੰਘਣਾ ਕਰਨ ਵਾਲਿਆਂ ਸਾਰੀਆਂ ਦੁਸ਼ਮਣ ਚੌਂਕੀਆਂ ਨੂੰ ਢਾਹ ਦਿੱਤਾ ਹੈ। ਆਪਰੇਸ਼ਨ ਸਿੰਦੂਰ ਇੱਕ ਕਾਰਵਾਈ ਨਹੀਂ ਸੀ, ਇਹ Pakistan ਲਈ ਇੱਕ ਸਬਕ ਸੀ ਜੋ ਉਸਨੇ ਕਈ ਦਹਾਕਿਆਂ ਤੋਂ ਨਹੀਂ ਸਿੱਖਿਆ ਸੀ। 7 ਮਈ 2025 ਨੂੰ ਸਵੇਰੇ 1:05 ਵਜੇ ਸ਼ੁਰੂ ਹੋਇਆ ਅਤੇ 1:30 ਵਜੇ ਖਤਮ ਹੋਇਆ ਆਪਰੇਸ਼ਨ ਸਿੰਦੂਰ, ਜਿਸ ਵਿੱਚ ਭਾਰਤੀ ਫੌਜ ਨੇ Pakistan ਅਤੇ Pakistan ਦੇ ਕਬਜ਼ੇ ਵਾਲੇ ਕਸ਼ਮੀਰ POK ਵਿੱਚ ਅੱਤਵਾਦੀਆਂ ਦੇ ਉਸ ਦੇ ਨੈਟਵਰਕ ਨੂੰ ਸਿਰਫ 25 ਮਿੰਟਾਂ ਵਿੱਚ 9 ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾ ਕੇ ਢੁਕਵਾਂ ਜਵਾਬ ਦਿੱਤਾ ਹੈ। ਇਸ ਕਾਰਵਾਈ ਵਿੱਚ 24 ਮਿਸਾਈਲਾਂ ਦੀ ਵਰਤੋਂ ਕੀਤੀ ਗਈ, ਜਿਸ ਵਿੱਚ SCALP cruise missile ਅਤੇ ਸਮਾਰਟ ਬੰਬ ਸ਼ਾਮਲ ਸਨ। ਇਸ ਕਾਰਵਾਈ ਦਾ ਮੁੱਖ ਉਦੇਸ਼ 22 ਅਪ੍ਰੈਲ ਨੂੰ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਵਿੱਚ ਮਾਰੇ ਗਏ 26 ਨਿਰਦੋਸ਼ ਨਾਗਰਿਕਾਂ ਦੀ ਮੌਤ ਦਾ ਬਦਲਾ ਲੈਣਾ ਸੀ। ਹਮਲੇ ਤੋਂ ਬਾਅਦ Pakistan ਨੇ ਕੰਟਰੋਲ ਰੇਖਾ ਅਤੇ ਜੰਮੂ ਕਸ਼ਮੀਰ ਦੇ ਨਾਲ-ਨਾਲ ਗੋਲਾਬਾਰੀ ਕੀਤੀ ਅਤੇ ਸਰਹੱਦੀ ਖੇਤਰਾਂ ਵਿੱਚ ਡਰੋਨ ਹਮਲੇ ਕਰਨ ਦੀ ਅਸਫਲ ਕੋਸ਼ਿਸ਼ ਵੀ ਕੀਤੀ। ਸੋ ਇਹ ਵੀਡੀਓ ਜਿਹੜਾ ਭਾਰਤੀ ਫੌਜ ਨੇ ਸਾਂਝਾ ਕੀਤਾ ਹੈ, ਇਸ ਵਿੱਚ ਤੁਸੀਂ ਸਿੱਧੇ ਤੌਰ ਤੇ ਦੇਖ ਸਕਦੇ ਹੋ ਕਿ ਭਾਰਤੀ ਫੌਜ ਨੇ ਕਿਸ ਤਰੀਕੇ ਨਾਲ Pakistan ਨੂੰ ਪੈਰਾਂ ਹੇਠ ਲਿਆ ਦਿੱਤਾ ਸੀ। Pakistan ਨੂੰ ਇਹ ਸਿੱਖਣ ਤੇ ਮਜਬੂਰ ਕਰ ਦਿੱਤਾ ਸੀ ਕਿ ਭਾਰਤ ਨਾਲ ਸੌਦਾ ਮਹਿੰਗਾ ਪਵੇਗਾ। ਉਧਰ ਅਮਿਤ ਸ਼ਾਹ ਨੇ ਵੀ ਇੱਕ ਗੱਲ ਸਾਫ਼ ਕਰ ਦਿੱਤੀ ਹੈ ਕਿ ਜੇਕਰ ਅੱਤਵਾਦ ਦਾ ਸਾਥ ਨਹੀਂ ਛੱਡੇਗਾ Pakistan ਤੇ ਬੂੰਦ ਬੂੰਦ ਲਈ ਤਰਸੇਗਾ Pakistan. ਸੋ Pakistan ਨੂੰ ਵੀ ਹੁਣ ਇਹ ਹੋਸ਼ ਆ ਗਿਆ ਹੋਵੇਗਾ ਕਿ ਭਾਰਤ ਆਪਣੇ ਬਲਬੂਤੇ ਤੇ ਕੀ ਕੁਝ ਕਰ ਸਕਦਾ ਹੈ।